ਅਸੀਂ ਅਮਰਨਾਥ ਤੋਂ ਆ ਰਹੇ ਸੀਗੇ ਜੀ, ਦੋ ਤਰੀਕ ਨੂੰ ਗਏ ਸੀਗੇ ਜੀ, ਤੇ ਉਧਰੋਂ ਆਉਂਦੇ ਹੋਏ ਆਪਸ 'ਚ ਕਿੰਨਾ ਦੀ ਰਾਜੂ ਪ੍ਰਧਾਨ ਦੀ ਲੜਾਈ ਹੋਈ ਹੈ। ਰਾਜੂ ਪ੍ਰਧਾਨ ਨੇ ਰਾਜੂ ਪ੍ਰਧਾਨ ਨੇ ਉੱਧਰੋਂ ਬੰਦੇ ਬੁਲਾ ਲਏ ਉੱਧਰੋਂ, ਉਹਨਾਂ ਨੇ ਆ ਕੇ ਗੋਲੀਆਂ ਚਲਾਤੀਆਂ ਜੀ ਉੱਥੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਕੀ ਨਾਮ ਹੈ ਜੀ?
ਦੀਪਕ ਹੈ ਜੀ ਮੇਰਾ ਨਾਮ।
ਦੀਪਕ, ਪੂਰਾ ਇੰਸੀਡੈਂਟ ਕੀ ਹੋਇਆ ਸੀਗਾ ਸਰ?
ਅਸੀਂ ਅਮਰਨਾਥ ਤੋਂ ਆ ਰਹੇ ਸੀਗੇ ਜੀ, ਅਮਰ ਦੋ ਤਰੀਕ ਨੂੰ ਗਏ ਸੀਗੇ ਜੀ, ਤੇ ਉਧਰੋਂ ਆਉਂਦੇ ਹੋਏ ਆਪਸ 'ਚ ਕਿੰਨਾ ਦੀ ਰਾਜੂ ਪ੍ਰਧਾਨ ਦੀ ਲੜਾਈ ਹੋਈ ਹੈ।
ਕਦ ਦੀ ਗੱਲ ਹੈ ਜੀ, ਕਦ ਗਏ ਸੀ?
ਰਾਜੂ ਪ੍ਰਧਾਨ ਨੇ ਰਾਜੂ ਪ੍ਰਧਾਨ ਨੇ ਉੱਧਰੋਂ ਬੰਦੇ ਬੁਲਾ ਲਏ ਉੱਧਰੋਂ, ਉਹਨਾਂ ਨੇ ਆ ਕੇ ਗੋਲੀਆਂ ਚਲਾਤੀਆਂ ਜੀ ਉੱਥੇ। ਗੋਲੀਆਂ ਚਲਾਉਣ ਤੋਂ ਬਾਅਦ ਹਰਪ੍ਰੀਤ ਟੀਟ ਨਾਮ ਸੀ ਮੁੰਡੇ ਦਾ, ਰਾਜੂ ਪ੍ਰਧਾਨ ਦੇ ਮੁੰਡਾ ਦੀ ਰਾਜੂ ਪ੍ਰਧਾਨ ਦੇ ਮੁੰਡੇ ਦਾ ਨਾਮ ਸੀ ਗੌਰਵ। ਗੋਲੀਆਂ ਚਲਾ ਕੇ ਸਿਰ ਸੁਰ ਪਾੜ ਕੇ ਭੱਜ ਗਈ ਉਹ।
ਕਿਹਦਾ ਸਿਰ ਪੜਿਆ ਜੀ?
ਮੋਹਨ ਦਾ ਜੀ।
ਉਹ ਕੌਣ ਹੈ?
ਮੇਰਾ ਬ੍ਰਦਰ ਹੈ ਜੀ ਰੀਅਲ।
ਤੁਸੀਂ ਮੌਕੇ ਤੇ ਸੀਗੇ?
ਹਾਂਜੀ, ਮੌਕੇ ਤੇ ਸੀਗੇ ਜੀ। ਲੇ- ਸਾਰੇ ਸਾਰੇ ਗਵਾਹ, ਬੱਸ ਡਰਾਈਵਰ ਵੀ, ਲੇਡੀਜ਼ ਵੀ। ਲੇਡੀਜ਼ ਨੂੰ ਬਾਹਰ ਕੱਢਿਆ, ਲੇਡੀਜ਼ ਤੇ ਵੀ ਚਾਟੇ ਮਾਰੇ ਉਹਨਾਂ ਨੇ ਤੇ ਸਾ- ਅੱਧੀ ਬੱਸ ਵੀ ਕੁੱਟੀ ਉਹਨਾਂ ਨੇ।
ਕਿੰਨੇ ਰਾਉਂਡ ਫਾਇਰ ਕੀਤੇ ਸੀ?
ਉਹਨਾਂ ਨੇ ਦੋ ਰਾਉਂਡ ਫਾਇਰ ਕਰੇ ਜੀ।
ਕੀ ਸਾਹਮਣੇ ਮਾਰੀ ਹੈ ਕਿਸੇ ਨੇ?
ਲੱਗੀਆਂ ਕਿਸ ਵੇਲੇ ਫਾਇਰ
ਜ਼ਮੀਨ 'ਚ ਮਾਰੇ ਜੀ ਫਾਇਰ, ਲੱਗੇ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਜਿਹੜੀਆਂ ਬਦਮਾਸ਼ੀ ਦੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕੀ ਇਹ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਜੀ।
ਹੁਣ ਜਿਹੜਾ ਤੁਹਾਡਾ ਭਰਾ ਹੈ, ਕਿੰਨਾ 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 ਕੁ ਜ਼ਖਮੀ ਹੋਇਆ ਜੀ?
ਤੁਹਾਡੇ ਬੱਸ ਕੌਣ ਲੈ ਕੇ ਗਿਆ ਸੀ?
ਰਾਜੂ ਪ੍ਰਧਾਨ ਲੈ ਕੇ ਗਿਆ ਸੀਗੇ।
ਕਦੋਂ, ਕਿਹੜੇ ਦਿਨ ਗਈ? ਲ- ਲੜਾਈ ਦਾ ਐਡਾ ਕਾਰਨ ਕੀ ਹੋਇਆ ਜਿਹੜੀ ਵੀ ਗੋਲੀ ਨਾਲ?
ਦੋ ਤਰੀਕ ਨੂੰ ਗਏ ਸੀਗੇ ਜੀ। ਬੱਸ ਜੀ, ਉਹ ਕੁੜੀ ਕੁੜੀ ਨੂੰ ਰਾਜੂ ਪ੍ਰਧਾਨ ਨੇ ਗਾਲਾਂ ਕੱਢੀਆਂ ਸੀਗੀਆਂ। ਉਹ ਰਾਜੂ ਪ੍ਰਧਾਨ ਨੇ ਗਾਲਾਂ ਕੱਢੀਆਂ, ਗੱਲ ਕਿਸੇ ਹੋਰ ਦੀ ਸੀ, ਉਹਨਾਂ ਨੇ ਆ ਕੇ ਕੁੱਟਤਾ ਜਿਨ੍ਹਾਂ ਜਿਨ੍ਹਾਂ ਦੀ ਲੇਡੀਜ਼ ਨੂੰ ਗਾਲਾਂ ਕੱਢੀਆਂ ਸੀ। ਬੱਸ 'ਚ ਉਹਨਾਂ ਨੇ ਅੱਗੇ ਸਨੌਰੀ ਸੀਤਲਾ ਮਾਤਾ ਦੇ ਮੰਦਰ ਬੱਸ ਰੋਕਣੀ ਸੀ, ਉਹਨਾਂ ਨੇ ਸਨੌਰੀ ਅੱਡੀ ਬੱਸ ਘੇਰ ਲਈ। ਬੱਸ ਘੇਰ ਕੇ ਨਾਲ ਦੇ ਸਾਰੀ ਬੱਸ ਕੁੱਟੀ ਅੱਧੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਹੈਗੀ ਹੈ ਜੀ ਗਿਆਰਾਂ ਵਜੇ, ਗਿਆਰਾਂ ਸਾਢੇ ਗਿਆਰਾਂ ਵਜੇ ਦੀ।
ਅੱਜ ਦੀ?
ਹਾਂਜੀ, ਗਿਆਰਾਂ ਸਾਢੇ ਗਿਆਰਾਂ ਦੀ।
ਅੱਜ ਤੇ ਉਦੋਂ ਤੁਹਾਡੇ ਬ੍ਰਦਰ ਦੇ ਕਿੱਥੇ ਕਿੱਥੇ ਸੱਟਾਂ ਮਾਰੀਆਂ?
ਸਿਰ 'ਚ ਮਾਰੀਆਂ ਜੀ, ਪਿੱਠਾਂ ਤੇ ਕਿਰਪਾਨਾਂ ਮਾਰੀਆਂ, ਡੰਡੇ ਮਾਰੇ ਉਹਨਾਂ ਨੇ। ਫੋਨ ਫੋਨ ਗੇਰਤਾ ਉਹਨਾਂ ਦਾ, ਫੋਨ ਪਤਾ ਨਹੀਂ ਖੋ ਗੇਰਤਾ, ਪਤਾ ਨਹੀਂ ਖੋਹ ਲਿਆ।
ਕਿਤਨੇ ਲੋਕ ਸੀ ਇਹ ਟੋਟਲ ਹਮਲਾਵਰ?
ਇਹ ਘੱਟੋ ਘੱਟ ਪੱਚੀ ਪੱਚੀ ਤੋਂ ਤੀਹ ਜਾਣੇ ਸੀਗੇ ਮੇਰੇ ਖਿਆਲ ਨਾਲ।
ਗੱਡੀਆਂ 'ਚ ਆਏ ਸੀ?
ਪੈਦਲ ਸੀਗੇ ਜੀ, ਮੋਟਰਸਾਈਕਲਾਂ ਤੇ ਸੀਗੇ ਜੀ। ਰਾਜੂ ਪ੍ਰਧਾਨ ਬੱਸ 'ਚ ਸੀਗਾ। ਰਾਜੂ ਪ੍ਰਧਾਨ ਰਾਜੂ ਪ੍ਰਧਾਨ ਨੇ ਵੀ ਮਾਰੀਆਂ।
ਕੋਈ ਪੁਲਿਸ ਪ੍ਰਸ਼ਾਸਨ ਦੇ ਮੁ- ਮੌਕੇ ਤੇ ਸੀਗੇ ਤੇ ਫਿਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਪੁਲਿਸ ਪੁਲਿਸ ਪ੍ਰਸ਼ਾਸਨ ਸੀਗਾ, ਉਹਦੇ ਉਧਰ ਫਾਇਰ ਹੋਇਆ। ਹਾਂਜੀ ਹਾਂਜੀ। ਉਹਨਾਂ ਨੂੰ ਕਿਹਾ ਮੈਂ ਅਸ- ਅਸਲਾ ਫੜੋ, ਉਹਨਾਂ ਨੇ ਅਸਲਾ ਫੜਿਆ ਹੀ ਨਹੀਂ। ਉਹ ਕਹਿੰਦੇ ਮੈਨੂੰ ਕਿਉਂ ਫੜ ਰਿਹਾ? ਮੈਂ ਕਿਹਾ ਤੁਸੀਂ ਪ- ਇੱਕ ਪ੍ਰਧਾਨ ਤਾਂ ਚੱਕੋ, ਉਹਨੂੰ ਚੱਕ- ਕਿਸੇ ਨੇ ਚੱਕਿਆ ਹੀ ਨਹੀਂ ਕੁਛ- ਕਿਸੇ ਨੂੰ ਵੀ।
ਹੁਣ ਤੁਹਾਡੇ ਭਰਾ ਦੀ ਕਿੰਨੀ ਕੁ ਹਾਲਾਤ?
ਹਾਲਾਤ ਮਾੜੇ ਜੀ, ਸਿਰ ਸੁਰ ਫਟਿਆ ਜੀ ਉਹਦਾ ਚੰਗਾ।
ਹੋਰ ਕਿੰਨੇ ਕੁ ਜ਼ਖਮੀ ਨੇ ਇਹਦੇ 'ਚ?
ਬਸ ਇੱਕ ਬੰਦੇ ਜ਼ਖਮੀ ਆਈ, ਫਾਇਰ ਚਲਾਇਆ ਉਹਨੇ ਨਜਾਇਜ਼ ਅਸ- ਨਜਾਇਜ਼ ਅਸਲੇ ਨਾਲ। ਬਲੈਕ ਕਲਰ ਦਾ ਅਸਲਾ ਸੀਗਾ ਜੀ ਉਹਦੇ ਕੋਲ, ਸਿਕਸਰ।
ਕਿਹਦੇ ਕੋਲ ਸੀ ਉਹ?
ਹਰਪ੍ਰੀਤ ਢੀਠ ਕੋਲ ਸੀਗਾ ਜੀ ਅਸਲਾ।
ਠੀਕ ਹੈ।